ਮੈਲ ਲੈਂਦੀ ਐ ਪਰ ਮਨ ਦੀ ਮੈਲ ਬੰਦੇ ਦੀ ਗਿਆਨ ਨਾਲ ਰਹਿੰਦੀ ਐ ਫਿਰ ਜਦੋਂ ਗੁਰੂ ਸਾਹਿਬ ਕਹਿੰਦੇ ਐ ਤੈ ਵੱਡਾ ਬਣਾ ਲਿਆ ਤੈ ਕਿਹੜਾ ਨਾਲ ਲੈ ਜਾਣਾ ਕਾਦਾ ਤੂੰ ਹੰਕਾਰ ਕਰਦਾ ਉੱਚੇ ਮੰਦਰ ਸੁੰਦਰ ਨਾਰੀ ਰਾਮ ਨਾਮ ਬਿਨ ਬਾਜੀ ਹਾਰੀ ਕਾਦਾ ਮਾਨ ਕਰਦਾ ਕਬੀਰ ਗਰਬ ਨਾ ਕੀਤੀ ਐ ਉੱਚਾ ਦੇਖ ਆਵਾਸ ਆਜ ਕਾਲ ਭੁਇ ਲਟਣਾ ਉੱਪਰ ਜਾਮੈ ਘਾਸ ਉੱਚਾ ਘਰ ਵੇਖ ਕੇ ਮਾਨ ਨਾ ਕਰੀ ਏਡੀ ਕੋਠੀ ਪਾਲੀ ਓਏ ਉਹ ਵੇਖੋ ਇਹਨੇ ਮਾਨ ਨਾ ਕਰੀ ਧਰਤੀ ਦੇ ਵਿੱਚ ਲਟਿਆ ਹੋਏਗਾ ਜਦੋਂ ਦਫਨਾ ਦੇਂਦੇ ਨੇ ਨਾ ਮੁਸਲਮਾਨ ਤੇ ਉੱਤੇ ਘਾਹ ਉੱਗਿਆ ਹੋਇਆ ਹੁੰਦਾ ਹੈ ਉੱਪਰ ਜਮੈਂ ਘਾਸ ਤੇ ਸਾਡੇ ਮੜੀਆਂ ਨੇ ਮੜੀਆਂ ਦੇ ਵਹਾਲ ਵੀ ਵੇਖ ਲਓ ਜਿੱਥੇ ਸੰਸਕਾਰ ਕਰਨ ਦਾ ਜਿਹੜੇ ਘਰ ਚ ਲੈ ਕੇ ਜਾਣਾ ਹੈ ਕਦੇ-ਕਦੇ ਮੜੀਆਂ ਦਾ ਢੇੜਾ ਮਾਰਿਆ ਕਰੀਏ ਵੀ ਇੱਕ ਦਿਨ ਆਪਾਂ ਸਾਰਿਆਂ ਨੇ ਇੱਥੇ ਆਉਣਾ ਹੈ ਆਥਾ ਹੋ ਜਿੱਥੇ ਰੱਖ ਕੇ ਸਾੜਨਗੇ ਆ ਪੁੱਕਣਗੇ ਚੰਗੀ ਗੱਲ ਐ ਜਿਉਂਦਿਆਂ ਨੂੰ ਚੰਗਾ ਬੈੱਡ ਚਾਹੀਦਾ ਚੰਗੀ ਗੱਲ ਐ ਚੰਗਾ ਕਮਰਾ ਚਾਹੀਦਾ ਚੰਗੀ ਗੱਲ ਐ ਚੰਗਾ ਘਰ ਚਾਹੀਦਾ ਪਰ ਜਾਣਾ ਤੇ ਇੱਕ ਦਿਨ ਸਾਰਿਆਂ ਨੇ ਉੱਥੇ ਹੀ ਐ ਆਜ ਕਾਲ ਭੋਏ ਲੇਟਣਾ ਅੱਜ ਤੇ ਕੱਲ ਇੱਕ ਦਿਨ ਧਰਤੀ ਤੇ ਲੇਟ ਜਾਣਾ ਧਰਤੀ ਦੇ ਅੰਦਰ ਚਲੇ ਜਾਣਾ ਉੱਪਰ ਜਾਂ ਮੈਂ ਘਾਸ ਤੇ ਘਾਜ ਮਿਆਂ ਪਿਆ ਹੁੰਦਾ ਐ ਕਹਿੰਦੇ ਮਾਨਕਾ ਦਾ ਕਰਦਾ ਹੁਣ ਗੁਰੂ ਸਾਹਿਬ ਨੇ ਮੈਲ ਕੱਢਣੀ ਆ ਵੀ ਚੌੜਾ ਹੋ ਕੇ ਨਾ ਤੁਰ ਵੀ ਮੇਰੇ ਵਰਗਾ ਘਰ ਨਹੀਂ ਕਿਸੇ ਦਾ ਆਕੜ ਨਾ ਕਰੀ ਸਾੜਾ ਨਾ ਕਰੀ ਕਿਸੇ ਨਾਲ ਜੈਲਸ ਦਾ ਭਾਵ ਮਨ ਵਿੱਚ ਨਾ ਰੱਖੀ ਜੇ ਘਰ ਚੰਗਾ ਬਣ ਗਿਆ ਗਵੰਡੀ ਨੇ ਬਣਾਇਆ ਉਹਦੀ ਮਿਹਨਤ ਕੀਤੀ ਹੈ ਸ਼ੁਕਰ ਹੈ ਮਾਲਕਾ ਸਭ ਦਾ ਬਣੇ ਸਾਰੇ ਨਗਰ ਦੇ ਹੀ ਬਣ ਜਾਣ ਸਭ ਦੀਆਂ ਚੰਗੀਆਂ ਚੰਗੀਆਂ ਕੋਠੀਆਂ ਪੈ ਜਾਣ ਸ਼ੁਕਰ ਹੈ ਫਲਾਣੇ ਦਾ ਪੁੱਤ ਬਾਹਰ ਚਲਿਆ ਗਿਆ ਸ਼ੁਕਰ ਹੈ ਜੀ ਫਲਾਣੇ ਦੀ ਇੱਜ਼ਤ ਪਿੰਡ ਦੇ ਵਿੱਚ ਬਣ ਗਈ ਫਲਾਣਾ ਬੰਦੇ ਨੇ ਨਵਾਂ ਟਰੈਕਟਰ ਲਿਆਂਦਾ ਉਹਦੇ ਤੋਂ ਵੱਧ ਖੁਸ਼ੀ ਅਸੀਂ ਮਨਾਈ ਹੈ ਚਾਹ ਕਰੀਏ ਖੁਸ਼ ਰਹੀਏ ਤੇ ਤੁਸੀਂ ਹੈਰਾਨ ਹੋਵੋਗੇ ਮਨ ਠੰਡਾ ਠਾਰ ਹੋ ਜਾਣਾ ਹੈ ਨੀਂਦ ਵਧੀਆ ਆਉਣ ਲੱਗ ਜਾਣੀ ਹੈ ਬੇਚੈਨੀਆ ਹੈ ਹੀ ਇਸ ਗੱਲ ਦੀਆਂ ਨੇ ਉਹਦਾ ਬਣ ਗਿਆ ਮੇਰਾ ਨਹੀਂ ਬਣਿਆ ਉਹ ਉੱਥੇ ਪਹੁੰਚ ਗਿਆ ਮੇਰੇ ਤੋਂ ਨਹੀਂ ਪਹੁੰਚਿਆ ਜਾ ਰਿਹਾ ਇਹੀ ਬੇਚੈਨ ਬੰਦਾ ਰਹਿੰਦਾ ਹਰ ਵੇਲੇ ਤੇ ਜਦੋਂ ਅਸੀਂ ਸਤ ਸੰਗਤ ਕਰਨ ਲੱਗੇ ਗੁਰਬਾਣੀ ਸੁਣਨ ਪੜਨ ਲੱਗੇ ਇਹਦੇ ਨਾਲ ਫਿਰ ਮਨ ਦੀ ਮੈਲ ਕੱਟਣ ਲੱਗ ਪਈ ਭਰੀਏ ਹੱਥ ਪੈਰ ਤਨ ਦੇ ਭਰੀਏ ਹੱਥ ਪੈਰ ਤਨ ਦੇ ਪਾਣੀ ਧੋਤੇ ਉਤਰ ਸਖੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਏ ਉਹ ਧੋਏ ਹੱਥ ਪੈਰ ਮੈਲੇ ਹੋ ਗਏ ਉਹਨੂੰ ਪਾਣੀ ਨਾਲ ਧੋ ਲਿਆ ਜੇ ਕੱਪੜਾ ਮੈਲਾ ਹੋ ਗਿਆ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਏ ਉਹ ਧੋਏ ਉਹਨੂੰ ਸਾਬਣ ਨਾਲ ਧੋ ਲਿਆ ਤੇ ਜੇ ਮਤ ਮੈਲੀ ਹੋਗੀ ਭਰੀਏ ਮਤ ਪਾਪਾਂ ਕੈ ਸੰਗ ਉਹ ਤੋਂ ਪੈ ਨਾ ਵੈ ਕੈ ਰੰਗ ਕਹਿੰਦੇ ਨਾਮ ਦਾ ਸਾਬਣ ਲਾਈ ਰੰਗ ਇਹ ਗਿਆਨ ਦੇ ਰੰਗ ਦੇ ਨਾਲ ਨਾਮ ਦੇ ਰੰਗ ਦੇ ਨਾਲ ਮੈਲ ਲੈਣੀ ਕੱਟੀ ਜਾਣੀ ਹੈ ਹੋਵੇ ਸਿਫਤ ਖਸਮ ਦੀ ਬੋਲੋ ਹੋਵੇ ਸਿਫਤ ਖਸਮ ਦੀ ਦੂਰ ਅਰਸੋਂ ਹੋਹ ਪੁਰਸੋਂ ਚੱਟੀ ਹੈ ਤੁਧ ਜਿੱਥੇ ਸੱਚੇ ਬਾਦਸ਼ਾਹ ਵਾਲ ਜਨਮ ਜਰਮ ਦੀ ਕੱਟੀ ਕੱਟੀ ਹੈ ਮੈਲ ਕੱਟੀ ਜਾਂਦੀ ਹੈ ਈਰਖਾ ਹਟ ਜਾਂਦੀ ਹੈ ਮਹਾਰਾਜ ਦੇ ਕੋਲ ਬੈਠੀਏ ਸੁਣੀਏ ਸਮਝੀਏ ਦਿਮਾਗ ਵਿੱਚ ਬਾੜੀਏ ਇਹਨਾਂ ਨੇ ਮਨ ਦੀ ਮੈਲ ਕੱਢ ਦੇਣੀ ਹੈ ਨਾ ਤਾ ਨਾ ਤਾਜਾ ਫੀਲ ਹੋਣਾ ਹੁਣ ਆਪਾਂ ਘਰੇ ਜਾਣਾ ਵੇਖੋ ਘਰੇ ਜਾ ਕੇ ਇਸ਼ਨਾਨ ਕਰਕੇ ਸੌਣ ਦੀ ਕੋਸ਼ਿਸ਼ ਕਰੋ ਮੰਨ ਲਓ ਕਈ ਬੰਦਿਆ ਨੂੰ ਆਦਤ ਹੁੰਦੀ ਰਾਤ ਨੂੰ ਨਹਾ ਕੇ ਸੌਂਦੇ ਆ ਸਵੇਰ ਦਾ ਇਸ਼ਨਾਨ ਕਰਨਾ ਹੁੰਦਾ ਸੀ ਲੋਕਾਂ ਲਈ ਜਿਹੜਾ ਸਵੇਰ ਦਾ ਇਸ਼ਨਾਨ ਹੁੰਦਾ ਨਾ ਜਿਹੜੋ ਸਵੇਰੇ ਉੱਠ ਕੇ ਕਰਦੇ ਉਹ ਤੇ ਹੁੰਦਾ ਲੋਕਾਂ ਲਈ ਵੀ ਦੁਨੀਆ ਦੇ ਸਾਹਮਣੇ ਜਾਣਾ ਮੂੰਹ ਮੱਥੇ ਲੱਗਣਾ ਬੰਦਾ ਨਾ ਵਧੀਆ ਲੱਗਦਾ ਜਿਹੜਾ ਰਾਤ ਦਾ ਇਸ਼ਨਾਨ ਕਰਦੇ ਆ ਇਹ ਹੁੰਦਾ ਆਪਣੇ ਆਪ ਲਈ ਸਵੇਰ ਦਾ ਇਸ਼ਨਾਨ ਹੁੰਦਾ ਪਬਲਿਕ ਲਈ ਲੋਕਾਂ ਲਈ ਰਾਤ ਦਾ ਇਸ਼ਨਾਨ ਹੁੰਦਾ ਆਪਣੇ ਆਪ ਲਈ ਤੇ ਜਿਹੜੇ ਰਾਤ ਨੂੰ ਇਸ਼ਨਾਨ ਕਰਕੇ ਸੌਂਦੇ ਐ ਜਿਨ੍ਹਾਂ ਨੂੰ ਆਦਤ ਐ ਬਿਨਾਂ ਆਕੇ ਸੌਂ ਉਹਨਾਂ ਨੂੰ ਆਮ ਬੰਦਿਆਂ ਨਾਲੋਂ 20 ਗੁਣਾ ਵਧੀਆ ਨੀਂਦ ਆਉਂਦੀ 20% ਕਹਿ ਲਓ ਜੇ 80% ਨੀਂਦ ਆਉਂਦੀ ਐ ਇਹਨੂੰ 100 ਆਉਂਦੀ ਐ ਇਸ਼ਨਾਨ ਕਰਕੇ ਸੌਣ ਦੇ ਨਾਲ ਟੈਂਪਰੇਚਰ ਬਾਡੀ ਦਾ ਲੋ ਹੋ ਜਾਂਦਾ ਜੇ ਹੁਣ ਅੱਜ ਕੱਲ ਮੌਸਮ ਠੰਡਾ ਗਰਮੀ ਹੋ ਗਈ ਠੰਡੇ ਪਾਣੀ ਨਾਲ ਆਪਾਂ ਨਹਾ ਲੇ ਠੰਡੇ ਪਾਣੀ ਨਾਲ ਟੈਂਪਰੇਚਰ ਲੋ ਹੋ ਜਾਂਦਾ ਹੈ ਬੀਪੀ ਸੈੱਟ ਹੋ ਜਾਂਦਾ ਜਦੋਂ ਬੰਦਾ ਨਹਾ ਕੇ ਸੌਂਦਾ ਉਹਨੂੰ ਜਿਆਦਾ ਵਧੀਆ ਤੇ ਸੋਹਣੀ ਨੀਂਦ ਆਉਂਦੀ ਹੁਣ ਇਸ਼ਨਾਨ ਦੋ ਵਾਰੀ ਕਰ ਲਓ ਚਾਰ ਵਾਰੀ ਕਰ ਲਓ ਜਾਨ ਸੌਖੀ ਜੀ ਹੋ ਜਾਂਦੀ ਹੈ ਨਾ ਕੇ ਇਸੇ ਤਰ੍ਹਾਂ ਜਦੋਂ ਮਨ ਦਾ ਇਸ਼ਨਾਨ ਹੁੰਦਾ ਮਨ ਸਤ ਸੰਗਤ ਵਿੱਚ ਆ ਕੇ ਮਨ ਦੀ ਜਦੋਂ ਮੈਲ ਲੈ ਜਾਂਦੀ ਹੈ ਬਾ ਫਿਰ ਨਜ਼ਾਰਾ ਹੀ ਨਜ਼ਾਰਾ ਭਜ ਜਾਂਦਾ ਤਾਂ ਕਰਕੇ ਭਰਾਵੋ ਭੈਣੋ ਆਪਣੇ ਮਨ ਦੀ ਅਸੀਂ ਮੈਲ ਕੱਟੀਏ ਮੈਲ ਲਾਈਏ ਹੌਲੀ ਹੌਲੀ ਕਰਕੇ ਹੌਲੀ ਹੌਲੀ ਕਰ ਮੈਲ ਲੈਂਦੀ ਜਾਏਗੀ ਜਿਵੇਂ ਜਿਵੇਂ ਲੈਂਦੀ ਜਾਏਗੀ ਓਵੇਂ ਓਵੇਂ ਨਜ਼ਾਰਾ ਆਉਂਦਾ ਜਾਏਗਾ ਜਾਨ ਬੜੀ ਸੌਖੀ ਹੁੰਦੀ ਜਾਏਗੀ ਇਸ ਕਰਕੇ ਗੁਰਸਮਾਨ ਤੀਰਥ ਨਹੀਂ ਕੋਏ ਇਹ ਸ਼ਬਦ ਦੀ ਵਿਆਖਿਆ ਥੋੜੀ ਜਿਹੀ ਕਰੀਏ ਸਰਸੰਤੋਖ ਤਾਸਗੁਰ ਹੋਏ